ਅੱਜ ਥੋੜ੍ਹੀ ਬਹੁਤੀ ਗੱਲਾਂ ਕਰਦੇ ਆਂ ਇਹਦੇ ਬਾਰੇ ਵੀ ਇੰਨੀ ਵਾਟ ਚੱਲ ਕੇ ਵੀ ਆਏ ਆ, ਵੀ ਜੇ ਕੋਈ ਹੋਰ ਬੰਦਾ ਆਉਣਾ ਚਾਹੁੰਦਾ, ਫਾਇਦਾ ਵੀ ਹੈਗਾ ਕਿ ਇਕੱਲੀ ਤੇਲ ਮਚਾਉਣਾ ਜਾਂ ਵਾਟ ਖਰਾਬ ਕਰਨੀ ਆ। ਤੇ ਥੋੜ੍ਹਾ ਜਿਹਾ ਪਹਿਲਾਂ ਵਿਊ ਦਿਖਾ ਦਿੰਦੇ ਆ। ਤੇ ਵਿਊ ਬਹੁਤ ਸੋਹਣਾ ਗਾ। ਇੱਕ ਪੱਥਰ ਜਿਹਾ ਟਾਈਪ ਆ, ਜਿਵੇਂ ਆਪਾਂ ਕਹਿ ਦਈਏ ਵੀ ਇੱਕੋ ਪੱਥਰ ਬਣਿਆ ਹੋਇਆ, ਵਾਹਵਾ ਵੱਡਾ ਸਾਰਾ ਜਿਹਾ। ਤੇ ਬਾਈ ਕਿਵੇਂ ਲੱਗਦਾ? ਪਹਿਲਾਂ ਹਾਲ ਚਾਲ ਦੱਸੋ ਆਪਦਾ।
ਵਧੀਆ ਵਧੀਆ ਬਾਈ, ਬਹੁਤ ਵਧੀਆ।
ਇੰਨੀ ਵਾਟ ਆਏ ਆ, ਕੋਈ ਪ੍ਰੋਬਲਮ ਤਾਂ ਨਹੀਂ ਆਈ?
ਵੀਰੇ, ਪ੍ਰੋਬਲਮ ਆਈਆਂ ਵੀ ਆ, ਨਹੀਂ ਵੀ ਆਈਆਂ, ਹਨਾ। ਉਹ ਆਪਣੇ ਤੇ ਡਿਪੈਂਡ ਕਰਦਾ ਕਿ ਆਪਾਂ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਿਹੜੇ ਹਿਸਾਬ ਨਾਲ ਕਰਨਾ। ਪਰ ਜੇ ਇੱਕ ਆਪਾਂ ਦੇਖੀਏ ਤਾਂ ਕੋਈ ਬਾਹਲਾ ਵੱਡਾ ਔਖਾ ਕੰਮ ਵੀ ਨਹੀਂ, ਜੇ ਆਪਾਂ ਆਪਦੇ ਆਪ ਨੂੰ ਥੋੜ੍ਹਾ ਜਿਹਾ ਮੇਨਟੇਨ ਕਰਕੇ ਚੱਲਦੇ ਆਂ, ਹਨਾ। ਤਾਂ ਅਸੀਂ ਹੁਣ ਤੱਕ ਦੀ 3500 ਕਿਲੋਮੀਟਰ ਕਵਰ ਕਰਕੇ ਇੱਥੋਂ ਤੱਕ ਪਹੁੰਚੇ ਆਂ।
ਵੈਸੇ ਤਾਂ ਅਸੀਂ ਬ੍ਰਿਸਬਨ ਰਹਿੰਦੇ ਆਂ, ਬ੍ਰਿਸਬਨ ਆਲਮੋਸਟ 3500 ਕਿਲੋਮੀਟਰ ਪੈ ਜਾਂਦਾ। ਤੇ ਆਹ ਲੋਕੇਸ਼ਨ ਬਾਰੇ ਬਾਈ ਦੱਸ ਦਿਓ ਥੋੜ੍ਹਾ ਜਿਹਾ, ਕੀ ਹਿਸਾਬ ਕਿਤਾਬ ਆ, ਕਿੱਥੇ ਆ, ਕਿੰਨਾ ਕੁ ਟਾਈਮ ਲੱਗਦਾ?
ਇਹ ਬਈ ਤਿੰਨਾਂ ਦਿਨਾਂ ਦੇ ਸਫ਼ਰ ਤੋਂ ਬਾਅਦ ਅੱਜ ਅਸੀਂ ਸਾਡੀ ਜਿਹੜੀ ਲਾਸਟ ਡੈਸਟੀਨੇਸ਼ਨ ਸੀਗੀ, ਜੋ ਸਾਡਾ ਏਮ ਸੀਗਾ, ਅਸੀਂ ਇਹਨੂੰ ਦੇਖਣ ਦੇ ਲਈ ਅੱਜ ਇੱਥੇ ਪਹੁੰਚੇ ਆਂ। ਇੱਥੇ ਬਹੁਤ ਹੀ ਥੋੜ੍ਹੇ ਲੋਕ ਆਏ ਆ ਤੇ ਬਹੁਤ ਹੀ ਥੋੜ੍ਹੇ ਲੋਕਾਂ ਨੂੰ ਇਹਦੇ ਬਾਰੇ ਦੇ ਵਿੱਚ ਪਤਾ। ਇਹ ਇੱਕ ਆਸਟ੍ਰੇਲੀਆ ਦੇ ਸੈਂਟਰ ਪਾਰਟ ਦੇ ਵਿੱਚ, ਨਾਰਥਰਨ ਟੈਰੀਟਰੀ ਦੇ ਸਟੇਟ ਦੇ ਵਿੱਚ, ਸਪਰਿੰਗ ਐਲਿਸ ਤੋਂ ਅੱਗੇ ਜਾ ਕੇ ਇੱਕ ਉਲਰੂ ਪੈਂਦਾ ਆ, ਜੋ ਕਿ ਬਹੁਤ ਹੀ ਕੁਆਈਟ ਪਲੇਸ ਆ। ਉਹਦੇ ਵਿੱਚ ਇਹ ਇੱਕ ਬਹੁਤ ਹੀ ਵੱਡਾ ਇੱਕ ਪਹਾੜ ਦਾ ਟੋਟਾ ਆ, ਜੋ ਕਿ ਇੱਕ ਪੱਥਰ ਟਾਈਪ ਆ, ਪੱਥਰ ਦੇ ਰੂਪ ਦੇ ਵਿੱਚ। ਆਮ ਪੱਥਰ ਆਪਾਂ ਛੋਟੇ ਤਾਂ ਬਹੁਤ ਦੇਖੇ ਆ, ਪਰ ਮੇਰੇ ਹਿਸਾਬ ਦੇ ਨਾਲ ਅੱਜ ਤੱਕ ਦਾ ਜਿੰਨਾ ਕੁ ਮੈਂ ਘੁੰਮਿਆ ਗਾ, ਇੰਡੀਆ ਦੇ ਵਿੱਚ ਘੁੰਮਿਆ ਜਾਂ ਆਸਟ੍ਰੇਲੀਆ ਦੇ ਵਿੱਚ ਘੁੰਮਿਆ, ਅੱਜ ਤੱਕ ਦਾ ਮੈਂ ਇਹ ਸਭ ਤੋਂ ਵੱਡਾ ਪੱਥਰ ਦੇਖਿਆ। ਪਰ ਹਿਸਟਰੀ ਵੀ ਇੱਥੋਂ ਦੀ ਇਹੀ ਗੱਲ ਕਹਿੰਦੀ ਆ ਕਿ ਇਹ ਜਿਹੜਾ ਪੱਥਰ ਆ, ਇਹ ਇੱਕ ਬਹੁਤ ਵੱਡਾ ਆ, ਹਨਾ। ਤੇ ਇਹਨੂੰ ਸਮਝਣ ਦੇ ਲਈ ਥੋੜ੍ਹਾ ਜਿਹਾ ਹਲੇ ਸਾਨੂੰ ਵੀ ਟਾਈਮ ਲੱਗ ਰਿਹਾ। ਇਹ ਬਹੁਤ ਹੀ ਪੁਰਾਣਾ ਸਿਸਟਮ ਆ।
ਤੇ ਬਈ ਇਹਨੂੰ ਆਪਾਂ ਇੱਥੇ ਆ ਕੇ ਕੀ ਸਿਸਟਮ ਆਪਣਾ, ਕਿਵੇਂ ਇੱਥੇ ਆਇਆ ਜਾਂਦਾ, ਕੋਈ ਟਿਕਟ ਲੱਗਦੀ ਆ, ਕਿੰਨੇ ਕੁ ਪ੍ਰਾਈਜ਼ ਆ?
ਇੱਥੇ ਬਈ ਇੱਕ ਬੰਦੇ ਦੀ 38 ਡਾਲਰ ਆ, 38 ਡਾਲਰ ਇੱਕ ਬੰਦੇ ਦੀ ਟਿਕਟ ਆ। ਜਦੋਂ ਆਪਾਂ ਇੱਥੋਂ ਦੀ ਐਂਟਰੀ ਕਰਦੇ ਆ, ਐਂਟਰੀ ਦੀ ਟਿਕਟ ਆ ਜਿਹੜੀ ਮਿਨੀਮਮ ਆਪਣੇ ਕੋਲੇ 3 ਦਿਨਾਂ ਲਈ ਆ। ਅੱਛਾ। 3 ਦਿਨਾਂ ਦੇ ਲਈ ਆਪਾਂ ਇਹਨੂੰ 3 ਦਿਨਾਂ ਦੇ ਵਿੱਚ ਆਰਾਮ ਨਾਲ ਘੁੰਮ ਸਕਦੇ ਆ।
ਠੀਕ ਆ।
ਉਸ ਤੋਂ ਬਾਅਦ ਜੇ ਤੁਸੀਂ ਉਹਨੂੰ ਐਕਸਟੈਂਡ ਕਰਾਉਣਾ ਤਾਂ ਐਕਸਟੈਂਡ ਵੀ ਹੋ ਜਾਂਦੀ ਆ।
ਪਰ ਇਹਨੂੰ ਘੁੰਮਣ ਦੇ ਲਈ ਮੇਰੇ ਹਿਸਾਬ ਨਾਲ ਖੁੱਲ੍ਹਾ ਸਮਾਂ ਲੈ ਕੇ ਆਉਣਾ ਚਾਹੀਦਾ, ਕਿਉਂਕਿ ਘੱਟ ਤੋਂ ਘੱਟ ਵੀ ਇਹ ਐਡਾ ਕੁ ਵੱਡਾ ਘੇਰਾ ਆ ਇਹਦਾ ਵੀ ਇਹਦੇ 6 ਕਿਲੋਮੀਟਰ ਤੱਕ ਗੱਡੀ ਘੇਰੇ ਲੋਟ ਹੀ ਘੁੰਮੀ ਗਈ ਆ। ਪਰ ਜੇ ਇਹਦੇ ਆਪਾਂ ਜਿਹੜਾ ਇਹਨਾਂ ਨੇ ਇੱਕ ਨਾਲ ਨਾਲ ਵਾਕਿੰਗ ਡਿਸਟੈਂਸ ਬਣਾਇਆ ਆ, ਬੜਾ ਹੀ ਸੋਹਣਾ।
ਜਿਵੇਂ ਆਹ ਦੇਖ ਲਓ।
ਇਹਦੇ ਵਿੱਚ ਜੇ ਆਪਾਂ ਤੁਰ ਕੇ ਵੀ ਕਲੀਅਰ ਕਰੀਏ ਤਾਂ ਘੱਟ ਤੋਂ ਘੱਟ 4 ਘੰਟੇ ਮੰਨ ਕੇ ਚੱਲੋ ਵੀ ਇਹਦਾ ਜੇ ਆਪਾਂ ਇੱਕ ਰਾਊਂਡ ਲੈ ਕੇ ਆਉਣਾ ਤਾਂ। ਪਰ ਇਹਦੀ ਇੱਕ ਖੂਬਸੂਰਤੀ ਆ, ਇਹ ਹਰ ਪੱਖ ਤੋਂ ਹੋਰ ਰੂਪ ਦੇ ਵਿੱਚ ਦੇਖਣ ਨੂੰ ਮਿਲਦਾ।
ਡਿਫਰੈਂਟ ਆ। ਜੇ ਤੁਸੀਂ 500 ਮੀਟਰ ਅੱਗੇ ਜਾ ਵੜੇ, ਉਹ ਉੱਥੇ ਤੁਹਾਨੂੰ ਹੋ ਸਕਦਾ ਛੋਟਾ ਮਿਲੇ, ਉਦੋਂ ਬਾਅਦ ਵੱਡਾ। ਹੁਣ ਜਿਵੇਂ ਇੱਥੇ ਆ ਮੋਰੇ ਜਿਹੇ ਹੋਏ ਪਏ ਪਏ ਆ, ਇਹਦਾ
ਇਹਦੇ ਵਿੱਚੋਂ ਕੁਝ ਚਟਾਨਾਂ ਇਹਦੀਆਂ ਡਿੱਗੀਆਂ ਹੋਈਆਂ, ਪਰ ਕਈ ਜਗ੍ਹਾ ਤੋਂ ਇਹਦੀ ਖੂਬਸੂਰਤੀ ਇੰਨੀ ਕੁ ਸੋਹਣੀ ਆ ਕਿ ਇਹ ਜਮਾਂ ਪਲੇਨ ਆ, ਜਿਵੇਂ ਇੱਕ ਕੰਧ ਪਲਾਸਟਰ ਕੀਤੀ ਹੁੰਦੀ ਆ, ਜਿਹਦੇ ਵਿੱਚ ਇੱਕ ਸਲਾਈ ਜਿੰਨਾ ਵੀ ਸਾਨੂੰ ਸੁਰਾਖ ਨਹੀਂ ਮਿਲਿਆ। ਇੰਨੀ ਸੋਹਣੀ ਖੂਬਸੂਰਤੀ ਆ ਇਹਦੀ।
ਤੇ ਯਾਰ ਜਿਵੇਂ ਬੰਦਾ ਇੱਥੇ ਟਾਈਮ ਚੋਂ ਟਾਈਮ, ਮਤਲਬ ਵੀ ਘੱਟ ਟਾਈਮ ਹੁੰਦਾ ਹਰੇਕ ਬੰਦੇ ਕੋਲੇ, ਵੀ ਤੁਸੀਂ ਕਹਿਣੇ ਬਈ ਆਉਣਾ ਚਾਹੀਦਾ ਕਿ ਕੀ ਘੱਟ ਟਾਈਮ ਲੈ ਕੇ ਆਵੇ, ਵੱਧ ਟਾਈਮ ਲੈ ਕੇ ਆਵੇ?
ਬਈ ਇਹ ਐਵੇਂ ਆ ਕਿ ਇਹ ਦੁਨੀਆ ਦਾ ਇੱਕ ਅਜੂਬਾ ਆ, ਹਨਾ?
ਅਜੂਬਾ।
ਪਰ ਪਰਮਾਤਮਾ ਨੇ ਆਪਾਂ ਨੂੰ ਬਹੁਤ ਸੋਹਣੀ ਜ਼ਿੰਦਗੀ ਬਖਸ਼ੀ ਆ, ਉਹਨੇ ਐਡੇ ਸੋਹਣੇ ਅਜੂਬੇ ਬਣਾਏ ਆ।
ਸਹੀ ਗੱਲ।
ਮੈਂ ਨਾ ਆਪਾਂ ਨੂੰ ਕੰਮਾਂ ਨੂੰ ਛੱਡ ਕੇ ਇਹੋ ਜਿਹੀਆਂ ਚੀਜ਼ਾਂ ਜੋ ਪਰਮਾਤਮਾ ਨੇ ਇੰਨੇ ਸੋਹਣੀਆਂ ਬਣਾਈਆਂ, ਤਾਂ ਆਪਾਂ ਇਹਨਾਂ ਦਾ ਆਨੰਦ ਮਾਣਨਾ ਚਾਹੀਦਾ।
ਸਹੀ ਗੱਲ ਆ, ਸਹੀ ਗੱਲ ਆ। ਤੇ ਹੋਰ ਚੀਜ਼ਾਂ ਨਾਲ ਹੈਗੀਆਂ ਦੇਖਣ ਨੂੰ? ਜਿਵੇਂ ਇਹ ਇੱਥੇ ਤਾਂ ਬੰਦਾ ਆਉਂਦਾ ਹੀ ਆਉਂਦਾ, ਇੱਕ ਦੋ ਚੀਜ਼ਾਂ ਨਾਲ ਰਲ ਜਾਣ ਤੇ ਚਲੋ ਟੂਰ ਹੋਰ ਵੀ ਬਹੁਤ ਵਧੀਆ ਬਣ ਜਾਂਦਾ।
ਬਈ ਇਹਦੇ ਰਸਤੇ ਦੇ ਵਿੱਚ ਵਿੱਚ ਸਾਨੂੰ ਬਹੁਤ ਹੀ ਸੋਹਣੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ। ਇੱਥੇ ਹਰ 100-200 ਕਿਲੋਮੀਟਰ ਦੇ ਘੇਰੇ ਦੇ ਵਿੱਚ ਹਰ ਇੱਕ ਵੱਖਰਾ ਆਨੰਦ ਦੇਖਣ ਨੂੰ ਮਿਲਦਾ ਸੀਗਾ। ਕਿਤੇ ਤਾਂ ਬਹੁਤ ਜ਼ਿਆਦਾ ਪਲੇਨ ਧਰਤੀ ਸੀਗੀ, ਕਿਤੇ ਬਹੁਤ ਹੀ ਸੋਹਣੇ ਪਹਾੜ ਸੀ। ਸਾਨੂੰ ਰਸਤੇ ਦੇ ਵਿੱਚ ਹੋਰ ਵੀ ਬਹੁਤ ਸੋਹਣੇ ਪਹਾੜ ਆਏ ਆ, ਜੋ ਕਿ ਕੁਝ ਮਿੱਟੀ ਦੇ ਪਹਾੜ ਸੀ, ਕੁਝ ਪਥਰੀਲੇ ਪਹਾੜ ਸੀ। ਪਰ ਇੱਕ ਚੀਜ਼ ਬਹੁਤ ਵਧੀਆ ਸੀ ਕਿ ਜਿਹੜਾ ਰੋਡ ਸੀ ਉਹ ਬਹੁਤ ਵਧੀਆ ਸੀਗਾ। ਰੋਡ ਦੇ ਵਿੱਚ ਕੋਈ ਦਿੱਕਤ ਨਹੀਂ, ਤੁਸੀਂ ਆਮ ਈਜ਼ੀਲੀ ਡਰਾਈਵ ਕਰਕੇ ਆ ਸਕਦੇ।
ਤੇ ਬਾਈ ਇੱਥੇ ਆਉਣਾ, ਜਿਵੇਂ ਨਾਰਥਰਨ ਟੈਰੀਟਰੀ ਪੈ ਜਾਂਦਾ, ਇੱਥੇ ਮੋਸਟਲੀ ਬੰਦੇ ਆਪਣਾ ਸਡਾਨ ਕਾਰ ਤੇ, ਛੋਟੀ ਕਾਰ ਤੇ ਆਉਣਾ ਡਰਦੇ ਆ, ਵੀ ਆਪ ਤੁਹਾਡੇ ਹਿਸਾਬ ਨਾਲ 4x4 vehicle ਜ਼ਿਆਦਾ ਬੈਸਟ ਆ ਜਾਂ ਫਿਰ ਬੰਦਾ ਨਾਰਮਲ ਕਾਰ ਤੇ ਵੀ ਆ ਸਕਦਾ?
ਬਾਈ ਜੀ, ਮੈਂ ਖੁਦ ਆਪ ਪਹਿਲਾਂ ਇਹ ਗੱਲ ਨੂੰ ਲੈ ਕੇ ਦੋ ਚਿੱਤੀ ਦੇ ਵਿੱਚ ਸੀਗਾ ਕਿ ਮੈਨੂੰ 4x4 drive ਲੈ ਕੇ ਹੀ ਆਉਣੀ ਚਾਹੀਦੀ ਆ। ਪਰ ਜਦੋਂ ਮੈਂ ਇਹਦੇ ਉੱਤੇ ਰਿਸਰਚ ਕੀਤੀ ਤੇ ਮੈਂ ਹੋਰ ਜਿਹੜੇ ਲੋਕੀ ਇੱਥੇ ਘੁੰਮ ਕੇ ਗਏ ਸੀ, ਮੈਂ ਉਹਨਾਂ ਦੇ ਨਾਲ ਆਪਦਾ ਲਿੰਕ ਸਿਸਟਮ ਬਣਾਇਆ, ਤਾਲੁਕਾਤ ਕੀਤਾ। ਪਰ ਇੱਥੇ ਆਉਣਾ ਬਹੁਤ ਈਜ਼ੀ ਆ। ਇੱਥੇ ਤੁਸੀਂ ਇੱਕ ਨਾਰਮਲ ਛੋਟੀ ਕਾਰ ਦੇ ਉੱਤੇ ਆ ਸਕਦੇ ਆ, ਕੋਈ 4x4 drive ਦੀ ਲੋੜ ਨਹੀਂ। ਇੱਥੇ ਸਾਰਾ ਹਾਈਵੇ ਆਉਂਦਾ ਆ।
ਮੱਖੀਆਂ ਬਹੁਤ ਆ ਯਾਰ ਇੱਥੇ, ਹੋਰ ਨਹੀਂ ਪਤਾ।
ਹਾਂ, ਇਹ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਇਹ ਕੁਵਾਈਟ ਬਹੁਤ ਆ ਏਰੀਆ, ਹਨਾ?
ਸਹੀ ਗੱਲ ਆ।
ਇੱਥੇ ਥੋੜ੍ਹਾ ਜਿਹਾ ਮੱਖੀਆਂ ਨੇ, ਪਰ ਹੋਰ ਕੋਈ ਚੀਜ਼ ਦੇਖਣ ਨੂੰ ਹੈ ਨਹੀਂ ਗੀ। ਪਰ ਇੱਕ ਇਹ ਏਰੀਏ ਦੇ ਵਿੱਚ ਸਾਨੂੰ ਸਫ਼ਰ ਦੇ ਵਿੱਚ ਆਉਂਦਿਆਂ ਆਉਂਦਿਆਂ ਮੈਨੂੰ ਯਾਰ ਸਭ ਤੋਂ ਵਧੀਆ ਗੱਲ ਤਾਂ ਇਹ ਲੱਗੀ, ਮੈਂ ਪੰਛੀ ਤੇ ਮੈਂ ਜਾਨਵਰ ਬਹੁਤ ਵੰਨੀਆਂ ਦੇ ਦੇਖੇ ਆ।
ਸਹੀ ਆ। ਹਾਂ, ਆਹ ਮਾਈਕ ਨੂੰ ਹੋਲਡ ਕਰ ਲਓ। ਅੱਛਾ।
ਹਾਂ, ਮੈਂ ਪੰਛੀ ਤੇ ਜਾਨਵਰ ਬਹੁਤ ਵੰਨੀਆਂ ਦੇ ਦੇਖੇ ਆ, ਜਿਹੜੇ ਮੈਨੂੰ ਦੇਖ ਕੇ ਬਹੁਤ ਵਧੀਆ ਫੀਲ ਹੋਇਆ।
ਅੱਛਾ।
ਹਾਂ।
ਤੇ ਆਪਣਾ ਕੋਈ ਫਨੀ ਚੀਜ਼ਾਂ ਵੀ ਦੱਸੋ ਬਾਈ, ਬੰਦਾ ਆਉਂਦਾ ਚੱਲ ਹਾਸਾ ਖੇਡਾ ਕਰਦਾ ਰਹਿੰਦਾ।
ਫਨੀ ਚੀਜ਼ ਤਾਂ ਯਾਰ ਇਹ ਆ, ਇੱਥੋਂ ਨਾ ਬਈ ਅਸੀਂ ਪਿੱਛੇ ਇੱਕ ਪਿੰਡ ਪੈਂਦਾ।
ਕੀ ਨਾਂ ਗਾ?
ਅਲਾਈਸ ਸਪਰਿੰਗ ਪਿੰਡ ਦਾ ਨਾਮ ਆ ਬਈ। ਉਹ ਪਿੰਡ ਦੇ ਵਿੱਚ ਨਾ ਬਈ ਜਿਹੜੇ ਲੋਕਾਂ ਨੇ ਇਹ ਆਸਟ੍ਰੇਲੀਆ ਜਿਨ੍ਹਾਂ ਦਾ ਸੀਗਾ, ਓਰੀਜਨਲ ਲੋਕ ਵੱਸਦੇ ਆ ਉਹ।
ਸਹੀ ਗੱਲ ਆ।
ਉਹ ਬਈ ਯਾਰ ਉਹ ਲੋਕਾਂ ਦਾ ਪਿੰਡ ਆ, ਠੀਕ ਆ। ਸਾਡਾ ਰਾਤ ਸਟੇ ਉੱਥੇ ਸੀਗਾ, ਪਰ ਗੌਰਮੈਂਟ ਦੇ ਹਿਸਾਬ ਨਾਲ ਉੱਥੇ ਜੇ ਅਸੀਂ ਸਰਚ ਕੀਤਾ ਤਾਂ ਸਟੇ ਨਹੀਂ ਵਧੀਆ ਸੀ, ਪਰ ਮੇਰੇ ਹਿਸਾਬ ਨਾਲ ਸਾਡਾ ਉਹ ਬੈਸਟ ਸਟੇ ਸੀਗਾ ਰਾਤ।
ਸਹੀ ਗੱਲ ਆ।
ਠੀਕ ਆ। ਤੁਹਾਨੂੰ ਨਾਲ ਨਾਲ ਵੈਸੇ ਅਸੀਂ ਇਹਦੀ ਖੂਬਸੂਰਤੀ ਵੀ ਦਿਖਾਉਣੇ ਆ, ਪਰ ਨਾਲ ਨਾਲ ਤੁਹਾਨੂੰ ਅਸੀਂ ਉਸ ਪਿੰਡ ਦੇ ਬਾਰੇ ਵੀ ਦੱਸਦੇ ਆ।
ਸਹੀ ਗੱਲ ਆ।
ਉੱਥੇ ਵੀਰੇ ਕੋਈ ਵੀ ਰੂਲ ਰੈਗੂਲੇਸ਼ਨ ਨਹੀਂ। ਹਾਂ। ਜਿਵੇਂ ਆਪਣੇ ਵੱਡੀਆਂ ਸਿਟੀਆਂ ਦੇ ਵਿੱਚ ਆ।
ਸਹੀ ਗੱਲ ਆ।
ਉੱਥੇ ਅਸੀਂ ਰਾਤ ਇੱਕ ਚੀਜ਼ ਹੋਰ ਦੇਖੀ।
ਕੀ ਚੀਜ਼?
ਉੱਥੇ ਬਈ ਰੋਡ ਦੇ ਉੱਤੇ ਆਫ ਰੋਡ ਕਰ ਰਹੇ ਸੀ ਉਹ ਲੋਕੀ। ਠੀਕ ਆ। ਉਹਦੇ ਵਿੱਚ ਉੱਥੇ ਪੁਲਿਸ ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਆਉਂਦੀ ਆ।
ਅੱਛਾ।
ਬਈ ਉਹ ਪੁਲਿਸ ਨੂੰ ਅੱਗੋਂ ਪੈ ਗਏ।
ਅੱਛਾ।
ਉਹ ਕਹਿੰਦੇ
ਯਾਰ ਉਹਨਾਂ ਨੇ ਪੁਲਿਸ ਦੀ ਗੱਡੀ ਭਜਾ ਤੀ।
ਉਹਨਾਂ ਨੇ ਬਈ ਪੁਲਿਸ ਦੀ ਗੱਡੀ ਦੇ ਮਗਰ ਪੈ ਗਏ।
ਹਾਂ।
ਆਪਣੇ ਮਗਰ ਪੁਲਿਸ ਲੱਗਦੀ ਆ, ਉਹ ਪੁਲਿਸ ਮਗਰ ਲੱਗ ਗਏ।
ਸਹੀ ਗੱਲ ਆ।
ਇਹ ਚੀਜ਼ ਸਾਨੂੰ ਉੱਥੇ ਦੇਖਣ ਨੂੰ ਮਿਲੀ, ਉੱਥੇ ਕੋਈ ਰੂਲ ਰੈਗੂਲੇਸ਼ਨ ਨਹੀਂ। ਉਹਨਾਂ ਦਾ ਆਪਦਾ ਰਾਜ ਚੱਲਦਾ। ਕਹਿੰਦੇ ਆਸਟ੍ਰੇਲੀਆ ਵਰਗੀ ਕੰਟਰੀ ਦੇ ਵਿੱਚ ਵੀ ਕੋਈ ਇਹੋ ਜਿਹਾ ਟਾਊਨ ਤੁਸੀਂ ਸੋਚ ਨਹੀਂ ਸਕਦੇ ਵੀ ਜਿੱਥੇ ਲੋਕਾਂ ਦਾ ਆਪਦਾ ਰਾਜ ਹੋਊਗਾ, ਪਰ ਉੱਥੇ ਉਹਨਾਂ ਦਾ ਆਪਦਾ ਰਾਜ ਚੱਲਦਾ ਤੇ ਬਹੁਤ ਹੀ ਵਧੀਆ ਮਾਹੌਲ ਆ ਬਈ ਉੱਥੇ।
ਠੀਕ ਆ।
ਜਿਹਦੇ ਵਿੱਚ ਆਪਣੇ ਪੰਜਾਬੀ ਬੰਦੇ ਬਹੁਤ ਉੱਥੇ ਰਹਿ ਰਹੇ ਆ। ਕੁਝ ਬਹੁਤ ਵਧੀਆ ਵੀਰਾਂ ਨਾਲ ਸਾਡੀ ਤਾਂ ਗੱਲਬਾਤ ਵੀ ਹੋਈ ਤੇ ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ।
ਮੋਸਟਲੀ ਜਿਹੜਾ ਬੰਦਾ ਇੱਥੇ ਆਉਣਾ ਚਾਹੂਗਾ, ਉਹ YouTube ਤੇ ਪਹਿਲਾਂ ਰਿਸਰਚ ਕਰੂਗਾ ਵੀ ਕੀ ਹਿਸਾਬ ਕਿਤਾਬ ਆ। ਇੱਕ ਵੀਡੀਓ ਉਹਨੂੰ ਪੰਜਾਬੀ ਬੰਦਿਆਂ ਦੀ ਮਿਲ ਗਈ, ਆਲਮੋਸਟ ਇਹਦੇ ਬਾਰੇ ਸਾਰਾ ਉਹਨੂੰ ਪਤਾ ਲੱਗ ਜੂਗਾ ਵੀ ਸਿਸਟਮ ਕੀ ਆ, ਵੀ ਕਿਹੜੀ ਕਿਹੜੀ ਚੀਜ਼ ਦੀ ਲੋੜ ਪਊਗੀ। ਵੈਸੇ ਅਸੀਂ ਤਾਂ ਆਏ ਆ ਯਾਰ ਨਾਰਮਲ ਕਾਰ ਤੇ ਆਏ ਆ, ਸਡਾਨ ਤੇ, ਪਰ ਅਸੀਂ ਕੈਂਪਿੰਗ ਕਰਦੇ ਆਏ ਆ ਪਿੱਛੋਂ ਹੀ।
ਬਾਈ ਜੀ।
ਇੱਕ ਕੈਂਪਿੰਗ ਵਾਲਾ ਮੈਂ ਤੁਹਾਨੂੰ ਦੱਸ ਦਿੰਦਾ, ਕੈਰਾਵੈਨ ਪਾਰਕ ਤੁਹਾਨੂੰ ਬਹੁਤ ਸੌਖੇ ਮਿਲ ਜਾਂਦੇ ਆ, ਜਿਹੜਾ ਆਪਣਾ ਨਹਾਉਣ ਨੂਣ ਦਾ, ਬਰੱਸ਼ ਦਾ, ਟਾਇਲਟ ਦਾ, ਸਭ ਕੁਝ ਮੈਂ ਨਾ ਯਾਰ A to Z ਵਧੀਆ ਹੈਗਾ, ਟੈਨਸ਼ਨ ਫਰੀ ਹੋ ਕੇ ਤੁਰੇ।
ਜਿਹਦੇ ਵਿੱਚ ਤੁਹਾਡੇ ਕੋਲੇ ਗੇਟ ਦੇ ਲੌਕ ਹੋਣਗੇ। ਤੁਸੀਂ ਵੈਰੀ ਸੇਫ ਉੱਥੇ ਰਾਤ ਨੂੰ ਤੁਸੀਂ ਆਪਦਾ ਸਟੇ ਕਰ ਸਕਦੇ ਆ।
ਸਹੀ ਗੱਲ।
ਤੇ ਬਹੁਤ ਹੀ ਸਸਤਾ ਵੀਰੇ, ਜਿਹਦੇ ਵਿੱਚ 35 ਜਾਂ 40 ਡਾਲਰ ਉਹ ਪਰ ਨਾਈਟ ਲੈਂਦੇ ਆ। ਤੇ ਰਾਤ ਨੂੰ ਤੁਹਾਡੇ ਕੋਲ ਸਿਕਿਉਰਿਟੀ ਹੁੰਦੀ ਆ, ਤੁਸੀਂ ਆਪਦਾ ਵਧੀਆ ਉੱਥੇ ਤੁਹਾਨੂੰ ਇਲੈਕਟ੍ਰੀਸਿਟੀ ਮਿਲੂਗੀ ਯੂਜ਼ ਕਰਨ ਨੂੰ, ਐਵਰੀਥਿੰਗ ਤੁਹਾਡੇ ਕੋਲੇ ਉੱਥੇ ਬਹੁਤ ਵਧੀਆ ਹੋਊਗਾ। ਤੇ ਪਰ ਜਿਹੜਾ ਇਹ ਜਿੰਨਾ ਵੀ ਰਸਤਾ ਆ ਹਨਾ, ਉਸ ਤੋਂ ਮਗਰੋਂ ਅਸੀਂ ਜਦੋਂ ਦੇ ਬ੍ਰਿਸਬੇਨ ਤੋਂ ਚੱਲੇ ਆ, ਸਾਨੂੰ ਰਸਤੇ ਦੇ ਵਿੱਚ ਕੋਈ ਇੱਕ ਵੀ ਤਕਲੀਫ ਨਹੀਂ ਆਈ ਗੀ।
ਸਹੀ ਗੱਲ ਆ।
ਜਿਹਦੇ ਵਿੱਚ ਪਹਿਲਾਂ ਸਾਨੂੰ ਵੀ ਇੱਕ ਮੁਸ਼ਕਿਲ ਦਾ ਸਾਹਮਣਾ ਕਰਨਾ ਲੱਗਦਾ ਸੀ ਵੀ ਹੋਊਗਾ, ਪਰ ਸਾਨੂੰ ਈਜ਼ੀਲੀ ਇੱਥੇ ਹਰ 300-400 ਕਿਲੋਮੀਟਰ ਦੇ ਘੇਰੇ ਦੇ ਵਿੱਚ ਵਿੱਚ ਤਿੰਨ ਤੋਂ ਚਾਰ ਕੈਰਾਵੈਨ ਪਾਰਕ ਮਿਲ ਜਾਂਦੇ।
ਹਾਂ, ਇੱਕ ਨਾ ਯਾਰ ਆਪਾਂ ਬਾਕੀ ਬੰਦੇ ਵੇਂਹਦੇ ਹੋਣੇ ਆ, ਰਾਏ ਵੀ ਦੇਵਾਂਗੇ, ਰਾਤ ਨੂੰ ਨਾ ਯਾਰ ਡਰਾਈਵ ਕਰਿਓ, ਕਿਉਂਕਿ ਕੰਗਾਰੂ ਬਹੁਤ ਵੱਜਦੇ ਆ ਬਈ।
ਹਾਂਜੀ ਬਾਈ।
ਐਵੇਂ ਗੱਡੀ ਦਾ ਨੁਕਸਾਨ ਹੋ ਜਾਊਗਾ ਕੋਈ, ਉਹ ਚੀਜ਼ ਫਾਇਦਾ ਨਹੀਂ ਆਪਦਾ ਨਾ।
ਜੇ ਤੁਸੀਂ ਆਉਣਾ ਚਾਹੁੰਦੇ ਆ, ਹਾਂ, ਤਾਂ ਬੈਸਟ ਇਹ ਆ ਕਿ ਸ਼ਾਮ ਨੂੰ 6 ਵਜੇ ਦੇ 7 ਵਜੇ ਦੇ ਵਿੱਚ ਵਿੱਚ। ਇੱਥੇ ਥੋੜ੍ਹਾ ਜਿਹਾ ਨਾ ਸੂਰਜ ਲੇਟ ਛਿਪਦਾ। ਤਕਰੀਬਨ ਮੇਰੇ ਹਿਸਾਬ ਨਾਲ ਹੁਣ ਸਾਡੇ ਕੋਲੇ 7 ਵੱਜ ਗਏ ਹੋਣਗੇ। ਹਾਂ। ਪਰ ਅਸੀਂ ਤੁਹਾਨੂੰ ਦਿਖਾਉਣੇ, ਇੱਥੇ ਸੂਰਜ ਬਹੁਤ ਸਾਹਮਣੇ ਖੜਾ ਹੈਗਾ ਆਪਣੇ।
ਸਹੀ ਗੱਲ ਆ।
ਤੁਹਾਨੂੰ ਲੱਗਦਾ ਹੀ ਹੋਊਗਾ ਵੀ ਇੱਥੇ ਕੋਈ ਹਨੇਰਾ ਹੈ ਨਹੀਂਗਾ, ਹਨਾ?
ਸਹੀ ਗੱਲ ਆ।
ਤੇ ਇੱਕ ਚੀਜ਼ ਮੈਂ ਤੁਹਾਨੂੰ ਨਾਲ ਨਾਲ ਹੋਰ ਦੱਸ ਦੇਵਾਂ, ਆਹ ਵੀਰੇ ਹਜੇ ਇਹ ਨਾਲ ਨਾਲ ਸਾਡੇ ਚੱਲੀ ਜਾਂਦਾ।
ਸਹੀ ਗੱਲ। ਅਸੀਂ ਨਾ ਵਾਕ ਕਰੀ ਜਾਂਦੇ ਇਹਦੇ ਨਾਲ ਨਾਲ, ਪਰ ਸਾਥੋਂ ਸਾਰੀ ਤਾਂ ਹੋਈ ਨਹੀਂ, ਦਿਨ ਛਿਪ ਗਿਆ। ਆਲਮੋਸਟ ਅਸੀਂ ਕਿਲੋਮੀਟਰ ਗਏ ਆ, ਕਿਲੋਮੀਟਰ ਹੁਣ ਵਾਪਸ ਆਵਾਂਗੇ।
ਇਹਦਾ ਹਜੇ ਅਸੀਂ ਵੀਰੇ ਇੱਕ ਸਾਈਡ ਦੇਖੀ ਆ।
ਸਹੀ ਗੱਲ ਆ।
ਜਿਹੜੀਆਂ ਬਾਕੀ ਤਿੰਨ ਸਾਈਡਾਂ ਉਹ ਸਾਡੀਆਂ ਵੀ ਦੇਖਣੀਆਂ ਬਾਕੀ ਆ, ਜੋ ਕਿ ਅਸੀਂ ਮਾਰਨਿੰਗ ਉੱਠ ਕੇ ਦੇਖਾਂਗੇ। ਹੁਣ ਅਸੀਂ ਜਿੱਥੇ ਸਟੇ ਕਰਨਾ, ਕੈਂਪਿੰਗ ਕਰਨੀ ਆ, ਹੁਣ ਅਸੀਂ ਉੱਥੇ ਚੱਲੇ ਆ।
ਸਹੀ ਗੱਲ ਆ। ਬਾਕੀ ਯਾਰ ਮੁੰਡੇ ਖੁੰਡੇ ਵੇਖਦੇ ਆ, ਚੱਲ ਮਾਹੌਲ ਵਧੀਆ ਯਾਰ, ਆ ਜਾਓ ਕਰੋ ਘੁੰਮਣ।
ਬਾਕੀ ਬਈ ਜੇ ਕੋਈ ਬੰਦਾ ਆਪਦੀ ਫੈਮਿਲੀ ਨਾਲ ਆਉਣਾ ਚਾਹੁੰਦਾ, ਉਹ ਵੀ ਆ ਸਕਦਾ। ਕੋਈ ਇੱਥੇ ਕੋਈ ਨਹੀਂ, ਐਵੇਂ ਦੀ ਕੋਈ ਗੱਲ ਨਹੀਂ, ਵਧੀਆ ਸੇਫ ਜਗ੍ਹਾ ਆ।
ਪਰ ਹਾਂ, ਰਾਹ ਰੂਹ ਚ ਨਾ ਰੁਕੇ ਤੇ ਇੱਕ ਨਾ ਗੱਡੀ ਗੁੱਡੀ ਦਾ ਫਿਰ ਵਧੀਆ ਦਾ ਇੰਤਜ਼ਾਮ ਹੋ।
ਹਾਂ, ਗੱਡੀ ਠੀਕ ਆ, ਤੁਸੀਂ ਸਡਾਨ ਕਾਰ ਲੈ ਕੇ ਆ ਸਕਦੇ ਆ, ਪਰ ਉਹ ਡਿਪੈਂਡ ਕਰਦਾ ਤੁਸੀਂ ਕਿੰਨੇ ਦਿਨਾਂ ਦੇ, ਕਿੰਨੀ ਵਾਟ
ਤੇ ਗੱਡੀ ਵਧੀਆ ਚਾਹੀਦੀ ਆ।
ਹਾਂ, ਗੱਡੀ ਵਧੀਆ ਚਾਹੀਦੀ ਆ, ਟਾਇਰ ਟੂਰ ਵਧੀਆ ਹੋਣ।
ਹਾਂ, ਛੋਟੀ ਗੱਡੀ ਜੇ ਤੁਸੀਂ ਆਖੋਗੇ ਜਮਾਂ ਛੋਟੀ ਜਿਹੀ ਗੱਡੀ ਤੇ ਨਹੀਂ, ਵਾਰਾ ਨਹੀਂ ਖਾਂਦੀ ਬਈ।
ਕਿਉਂਕਿ ਇੱਥੇ ਜਦੋਂ 130 ਦਾ।
ਜ਼ੋਨ ਹੀ
ਤੁਸੀਂ, ਹਾਂ, ਇਹੀ ਗੱਲ ਮੈਂ ਦੱਸਣੀ ਚਾਹੁੰਦਾ ਸੀ, ਇਹ 130 ਦੇ ਜ਼ੋਨ ਆ, 130 ਦੇ ਜ਼ੋਨ ਦੇ ਉੱਤੇ ਆਉਣਾ ਪੈਂਦਾ, ਬਟ ਤੁਸੀਂ ਮੇਨਟੇਨ ਕਰਕੇ
ਮਾੜੀ ਗੱਡੀ ਕੰਟਰੋਲ ਹੀ ਨਹੀਂ ਹੁੰਦੀ 100 ਤੇ।
120 ਦੇ ਉੱਤੇ ਤੁਸੀਂ ਵਧੀਆ ਵਾਟ ਅਸੀਂ ਜਿਹੜੇ ਕੱਲ੍ਹ ਦਾ ਅਸੀਂ ਤਕਰੀਬਨ 1100 ਕਿਲੋਮੀਟਰ ਹਰ ਰੋਜ਼ ਦੀ ਕਲੀਅਰ ਕਰ ਦਿੰਦੇ ਸੀ, ਜੋ ਕਿ ਸਾਨੂੰ ਬਹੁਤ ਈਜ਼ੀ ਲੱਗਦੀ ਸੀ।
ਮੇਨ ਗੱਲ ਪਤਾ ਕੀ ਆ, ਇੱਥੇ ਰਾਹ ਨਾ ਜਿਹੜਾ ਉਹ ਬਹੁਤ ਹੀ ਖੁੱਲ੍ਹਾ, ਕੁਵਾਈਟ ਆ ਤੇ ਬੰਦੇ ਦਾ ਜੀ ਕਰਦਾ ਕਿ ਸਪੀਡਿੰਗ ਕਰੀਏ, ਨਜ਼ਾਰਾ ਜਿਹਾ ਆਵੇ, ਕਿਉਂਕਿ ਆਪਣੇ ਉੱਥੇ 100, 110 ਤੋਂ ਵੱਧ ਚਲਾਉਣ ਨਹੀਂ ਦਿੰਦੇ। ਤੇ ਸਪੀਡਿੰਗ ਨਾ ਕਰੋ ਜਮਾਂ ਵੀ। ਕਿ ਨਹੀਂ?
ਬਾਕੀ ਬਈ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਆ, ਮੇਬੀ ਬਹੁਤ ਥੋੜ੍ਹੇ ਲੋਕਾਂ ਨੂੰ ਇਹ ਚੀਜ਼ ਬਾਰੇ ਪਤਾ ਆ ਕਿ ਆਸਟ੍ਰੇਲੀਆ ਦੇ ਵਿੱਚ ਇਹ ਵੀ ਚੀਜ਼ ਆ। ਮੇਰਾ ਵੀ ਇੱਕ ਗੋਰਾ ਫਰੈਂਡ ਸੀਗਾ, ਜਿਹਨੇ ਮੈਨੂੰ ਕਿਹਾ ਸੀ ਕਿ ਤੂੰ ਉੱਥੇ ਜਾ ਕੇ ਆਈਂ। ਉਹਨੇ ਮੈਨੂੰ ਇਹ ਪਲੇਸ ਦੱਸੀ ਸੀ, ਉਹਨੇ ਮੈਨੂੰ ਮੋਟਿਵ ਕੀਤਾ ਸੀਗਾ। ਹਾਂ। ਪਹਿਲਾਂ ਮੈਨੂੰ ਵੀ ਲੱਗਦਾ ਸੀਗਾ ਕਿ ਇਹ ਕਰਨਾ ਬਹੁਤ ਮੁਸ਼ਕਲ ਆ, ਪਰ ਬਹੁਤ ਈਜ਼ੀ ਆ।
ਹਾਂ, ਠੀਕ ਆ ਬਾਈ, ਵੀਡੀਓ the and ਕਰਨ ਲੱਗੇ ਆ।
ਇੱਕ ਵਾਰੀ ਅਸੀਂ ਤੁਹਾਨੂੰ ਫੇਰ ਦਿਖਾ ਦਿੰਨੇ ਆ ਕਿ ਇੱਥੋਂ ਦੀ ਜਿਹੜੀ ਖੂਬਸੂਰਤੀ ਆ।
ਦੇਖ ਲਓ।
ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਦੋਸਤੋ।
ਠੀਕ ਹੈ ਦੋਸਤੋ, ਖੁਸ਼ ਰਹੋ, ਆਬਾਦ ਰਹੋ, ਹੱਸਦੇ ਵਸਦੇ ਰਹੋ, ਜ਼ਿੰਦਗੀ ਇੰਜੋਏ ਕਰੋ। ਧੰਨਵਾਦ ਜੀ।